ਵਾਹਿਗੁਰੂ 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 ਵਾਹਿਗੁਰੂ। ਓੰਕਾਰ ਸਤਨਾਮ। ਅਜੂਨੀ ਸੈਭੰ ਹੈ ਭੀ ਸੱਚ ਨਾਨਕ ਹੋਸੀ। ਸਤਿਗੁਰਾਂ ਦੀ ਸਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਗੁਰੂ ਸਾਰੇ ਸੰਸਾਰ ਦੇ ਸੰਤ ਚਰਨਾਂ ਦੇ ਵਿੱਚ ਬੈਠ ਕਰਕੇ ਰੱਬੀ ਗੁਰਬਾਣੀ ਲੜੀਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੀ ਕਥਾ ਕਥਾ ਚੱਲ ਰਹੀ ਹੈ ਲੜੀਵਾਰ, ਆਓ ਸਰਵਣ ਕਰੀਏ। ਕੀ ਕਹਿੰਦੇ ਨੇ? ਆਸਾ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਰੂਪ ਅਨੂਪ ਪੂਰੀ ਆਚਾਰ, ਆਸਾਨੀ ਸੁੰਦਰਤਾ ਬਹੁਤ ਸੋਹਣੀ। ਬਸੈ ਸੋ ਗ੍ਰਹਿ ਸੋਭਾਵੰਤ, ਉਹ ਘਰ ਉਪਮਾ ਜੋਗ ਆ। ਉਹ ਉਹ ਸੁੰਦਰ ਹੈ, ਉਹਦਾ ਸੁਭਾਅ ਚੰਗਾ ਹੈ, ਆਤਮਾ ਸਰੀਰ ਦੇ ਵਿੱਚ ਰਹਿੰਦੀ ਹੈ, ਉਹ ਸਰੀਰ ਉਪਮਾ ਜੋਗ ਆ। ਜਨਤਾ ਗੁਰਾਂ ਦੇ ਰਾਹੀਂ, ਨਹੀਂ ਤਾਂ ਆਤਮਾ ਮਾੜਾ ਸੋਚਦੀ ਹੈ, ਮਾੜਾ ਕਰਦੀ। ਗੁਰਾਂ ਨੂੰ ਭੇਟ ਜੱਜ ਕਾਜ ਪ੍ਰਥਾਈ ਸੁਹਾਈ, ਪਰਲੋਕ ਅੰਦਰ ਉਹ ਸੋਹਣੀ ਲੱਗਦੀ ਹੈ। ਰਹਾਉ। ਜਿਚਰ ਵਸੀ ਪਿਤਾ ਕੈਸਾ। ਮਹਾਰਾਜ ਜੀ ਕਹਿੰਦੇ ਜਦ ਤੌੜੀ ਉਹ ਆਪਣੇ ਬਾਬਲ ਗੁਰਿਆਣੀ ਕਰ ਮਹਿ ਤਾਂ ਸਰਬ ਸੁਖ ਆਪਣੇ ਉੱਤੇ ਪ੍ਰਸੰਨ ਕਰ ਲਿਆ। ਬਤਹੀ ਸੁਲੱਖਣੀ ਸਰੂਪ, ਕਹਿੰਦੇ ਉਸ ਨੂੰ ਤੇ ਦੂਸ਼ਣ ਰਹਿਤ ਹੈ ਉਸ ਦੀ ਆਦ ਔਲਾਦ। ਇਸ ਪੂਰੈ ਮਾਨੀ। ਮਹਾਰਾਜ ਜੀ ਕਹਿੰਦੇ ਉਹ ਆਪਣੇ ਪਤੀ ਸਾਈਂ ਦੇ ਦਿਲ ਦੀਆਂ ਚਾਹਣਾ ਪੂਰੀਆਂ ਕਰਦੀ ਆ।
ਉਸਨੇ ਹਰ ਤਰ੍ਹਾਂ ਆਪਣੀ ਦਰਾਣੀ ਅਤੇ ਜਠਾਣੀ ਨੂੰ ਦੇਵਰ ਜੇਠਸ, ਗੁਰੂ ਅਰਜਨ ਦੇਵ ਜੇਠ ਨੂੰ ਸਲਾਹ ਦੇਣ ਵਾਲੀ ਹੈ। ਸੁਖ ਵਿਹਾਇ। ਮਹਾਰਾਜ ਜੀ ਕਹਿੰਦੇ ਮੁਬਾਰਕ ਸਮਾਂ ਪਰਮ ਸੁਖ। ਆਸਾ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸੰਜਮ ਕੈ ਨਿਕਟ ਖਲੋਈ। ਮਹਾਰਾਜ ਜੀ ਇੱਛਾ ਧਾਰਦਾ ਹਾਂ, ਮਾਇਆ ਉਸ ਨੂੰ ਨੇਪਰੇ ਚੜ੍ਹਨ ਨਹੀਂ ਦਿੰਦੀ। ਨੂੰ ਪੂਰੇ ਹਟਾਉਣ ਲਈ ਉਹ ਉਹਨਾਂ ਦੇ ਪਰਮਾਵੈ। ਉਹ ਬਹੁਤੇ ਬਸਣ ਨਾ ਦੇਈ ਵੱਖ ਵੱਖ ਪਰਮਾਵੈ। ਮਹਾਰਾਜ ਜੀ ਕਹਿੰਦੇ ਉਹ ਮੈਨੂੰ ਅੱਡ ਥਾਵਾਂ ਭਰਮਾਉਂਦੀ ਹੈ। ਜਤਨ ਕਰੋ ਉਰ ਜਾਏ ਪਰੇ, ਉਹ ਮੇਰੇ ਨਾਲ ਉਲਝ ਪੈਂਦੀ ਹੈ। ਰਹਾਉ। ਧੁਰ ਆਰੰਭ ਵਿੱਚ ਉਹ ਵਾਹਿਗੁਰੂ ਦੇ ਵੱਲ ਵਜੋਂ ਭੇਜੀ ਸੀ। ਸਾਰੀਆਂ ਥਾਵਾਂ ਵਿਚਕਾਰ ਪੜ੍ਹ ਥਾਕੇ ਸਿਮਰਤ ਵੇਦ ਅਬੀਆਂ ਤੇ ਵਰਤਕਾਂ ਨੂੰ ਵੀ ਉਹ ਵੀ ਇਸ ਦੀ ਹਕੂਮਤ ਦੇ ਕਿ ਮਹਾਰਾਜ ਜੀ ਕਹਿੰਦੇ ਜਿੱਥੇ ਮੈਂ ਬੈਠਦਾ ਹਾਂ ਪਰਵੇਸੈ। ਮਹਾਰਾਜ ਜੀ ਕਹਿੰਦੇ ਸਾਰੇ ਸੰਸਾਰ ਆਪਣੇ ਆਪ ਨੂੰ ਉਸ ਪਾਸੋਂ ਬਚਾ। ਦੱਸੋ ਮੇਰੇ ਮਿੱਤਰੋ, ਸਰਨ ਲੈਣ ਲਈ ਮੈਂ ਕਿਹਦੇ ਕੋਲ ਜਾਵਾਂ? ਸੁਣ ਦ੍ਰਿੜਾਇਆ। ਉਹਨਾਂ ਦੀ ਸਿੱਖ ਮੱਤ ਬਾਰੇ ਸੁਣ ਕੇ ਮੈਂ ਸੱਚੇ ਗੁਰਾਂ ਦੇ ਪਾਸ ਆਇਆ ਹਾਂ। ਗੁਰਾਂ ਨੇ ਮੈਨੂੰ ਵਾਹਿਗੁਰੂ ਦਾ ਨਾਮ ਨਾਨਕ ਭਈ ਅਚਿੰਤਾ। ਮੈਂ ਆਪਣੇ ਸੁਆਮੀ ਨੂੰ ਮਿਲ ਪਿਆ ਹਾਂ। ਇਹ ਨਾਇਕ ਹਮਾਰੀ ਗ੍ਰਹਿ ਹੁਣ ਮੇਰਾ ਆਪਣਾ ਹੈ, ਨੌਕਰਾਣੀ ਹੈ ਅਤੇ ਗੁਰਾਂ ਨੇ ਮੈਨੂੰ ਮਾਲਕ ਦਾ ਪੰਜਵਾਂ।
ਆਸਾ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਚਿੱਠੀ ਭੇਜਣ ਦੀ ਸਲਾਹ ਦਿੱਤੀ ਗਈ ਹੈ ਕਿ ਰਾਜੀਨਾਮਾ ਕਰਨ ਲਈ ਆਦਮੀ ਭੇਜੇ ਜਾਣ, ਕੁਝ ਉਪਰਾਲਾ ਕੀਤਾ ਜਾਵੇ। ਮੈਂ ਸਭ ਕਿਛ ਛੋਡ ਪ੍ਰਭ ਤੂੰ ਹੀ ਧਿਆਇਆ। ਕਹਿੰਦੇ ਮਹਾ ਆਨੰਦ ਚਿੰਤ ਸਹਿ ਜਾਇਆ, ਦੁਸ਼ਮਣ ਦੂਤ ਮੂਏ ਸੁਖ ਪਾਇਆ। ਰਹਾਉ। ਦੇਸ ਜੀਉ ਪਿੰਡ ਮੇਰੀ ਆਤਮਾ, ਸਰੀਰ ਤੇ ਸਾਰਾ ਸੰਸਾਰ, ਤੂੰ ਮੇਰੀ ਓਟ, ਤੂੰ ਹੈ ਦੇ ਜਰੀਏ ਹੈ ਤੇਰੇ ਬਲ ਦੇ। ਮਹਾਰਾਜ ਜੀ ਕਹਿੰਦੇ ਭਾਈ ਛੱਡ ਕੇ ਮੈਂ ਹੋਰ ਕਿਹਦੇ ਕੋਲ ਜਾਵਾਂ, ਹੋਰ ਕੋਈ ਦੂਸਰਾ। ਤੇਰੇ ਸੇਵਕ ਕੋ ਕਿਸ ਕੀ ਕਾਣ, ਤੇਰਾ ਸੇਵਕ ਕਿਹਦੀ ਮੁਹਤਾਜਗੀ ਕਰੇ। ਤੇਰੀ ਵਡਿਆਈ ਕਹੀ ਨਾ, ਛਾਤੀ ਦੇ ਨਾਲ ਲਾ ਕੇ ਤੂੰ ਮੇਰੀ ਹਰ ਥਾਂ ਰੱਖਿਆ ਕਰਦਾ ਹੈ। ਆਪਣੀ ਆਸ ਤੇਰੀ ਸਰਣਾਈ, ਪ੍ਰਭ ਰਾਖੀਆਂ ਮਿਲ ਰਹੀਆਂ ਹਨ। ਆਸਾ ਸੌਦੇ ਕੋ ਆਇਆ, ਬਾਤ ਅਨੂਪ ਸੁਨਾ ਅੰਦਰ ਭਟਕ ਕੇ ਪਰਾਏ ਵਤਨਾਂ ਕਿ ਤੁਹਾਡੇ ਕੋਲ ਹੇ ਗੁਰੂ ਜੀ ਇੱਕ ਲਸਾਨੀ, ਦੇਖ ਰਤਨ ਇਹ ਮਨ ਨਾਲ ਲਿਆਇਆ ਹਾਂ। ਨਾਮ ਦੇ ਹੀਰੇ ਨੂੰ ਬੇਕਾਰ ਆਏ, ਬਖਰ ਕਾਢੋ ਸੋ ਮਾਲੋ ਮਾਲ ਬਖਾਲੋ ਤਾਂ ਜੋ ਅਮੋਲ ਰਤਨ ਅਮੋਲਾ ਰਾਸ। ਕਹਿੰਦੇ ਪ੍ਰਾਂ ਦੀ ਰਾਸ ਪੂੰਜੀ ਹੈ। ਬੇਟਸ ਵਿਚੋਲੇ ਗੁਰਾਂ ਦੇ ਰਾਹੀਂ ਸੌਦਾ ਮਿਲਸ ਕਰ ਪਾਉਣ ਨਾ ਪਾਨੀ, ਸਹਿਜ ਬਿਹਾਜੀ ਸਹਿਜ ਲੈ ਜਾਨੀ।
ਸੂਤ ਲਈ ਜਾਂਦਾ ਹਾਂ। ਸਤ ਕੈ ਖੱਚਾ ਨਾਮ ਮੈਂ ਕਾਇਮ ਹੈ। ਸੱਚਾ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਸਹੀ ਸਲਾਮਤ ਕਰ ਲੈ, ਮਿਲ ਲਾਹਾ ਪੈ ਆਨੰਦ ਤਨ ਸਾਕਾਰ। ਇਹ ਸੌਦਾ ਗੁਰਮੁਖ ਸੌਦਾ ਸੂਤ ਨਾ ਦੇ ਸੁਣਦੇ ਬੇਨਤੀ ਗਲਤੀਆਂ ਭੁੱਲਾਂ ਚੁੱਕਾ ਹੋ ਜਾਂਦੀਆਂ ਨੇ। ਸੰਗਤਾਂ ਸਤਿਗੁਰੂ ਜੀ ਬਖਸ਼ਣ ਹਾਰ ਹਨ। ਅੱਗੋਂ ਵਾਸਤੇ ਪਰਲੋਕ ਸੁਖੀਏ, ਨਾਨਕ ਹਰ ਪ੍ਰਭ ਆਪੇ ਮੇਲੇ। ਅਤੇ ਜੋ ਸ੍ਰੀ ਅਖੰਡ ਸਾਢੇ ਨੌ ਵਜੇ ਭੋਗ ਪੈ ਜਾਣੇ ਨੇ ਤੇ ਉਸ ਤੋਂ ਉਪਰੰਤ ਇੱਕ ਘੰਟਾ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਵਾਹ ਗੁਰੂ ਵਾਹ ਗੁਰੂ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਵਾਹ ਗੁਰੂ ਵਾਹ ਵਾਹ ਗੁਰੂ ਵਾਹ ਗੁਰੂ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਵਾਹ ਗੁਰੂ ਵਾਹ ਗੁਰੂ ਵਾਹ ਵਾਹ ਗੁਰੂ ਵਾਹ ਗੁਰੂ ਗੁਰੂ ਵਾਹ ਗੁਰੂ ਵਾਹ ਗੁਰੂ ਗੁਰੂ ਵਾਹ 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 ਵਾਹ ਗੁਰੂ ਵਾਹ ਗੁਰੂ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ।